ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਮੈਂ ਲੈਣ ਆਈ ਸੀਗੀ ਜੀ ਲੱਕੜਾਂ, ਦੋ ਦੋ ਲੱਕੜਾਂ ਤਾਂ ਪਈਆਂ, ਮੈਂ ਕਿਹਾ ਇੱਕ ਅੱਧੀ ਹੋਰ ਤੇ ਆ ਜੇ ਤਾਂ ਮੈਂ ਕਿਹਾ ਮੈਂ ਸਬਜ਼ੀ ਚੁੱਲ੍ਹੇ ਤੇ ਬਣਾ ਦਾਂ, ਮੈਂ ਕਿਹਾ ਗੈਸ ਕਾਹਨੂੰ ਬਾਲਣਾ। ਤੇ ਕੋਸ਼ਿਸ਼ ਆਪਣੀ ਜਾਰੀ ਹੈ ਕੋਈ ਥਿਆ ਜੇ ਪਤਲੀ ਜੀ, ਪਰ ਸਾਰੀਆਂ ਵੱਡੀਆਂ, ਛੋਟੀ ਕੋਈ ਨਹੀਂ। ਮਸਾਂ ਸਿਉਂਖ ਲੱਗੀ ਜਾਂਦੀ ਹੈ, ਸਾਰੀਆਂ ਉਹ ਕਰਨ ਵਾਲੀਆਂ, ਇਹ ਚੀਰਨ ਵਾਲੀਆਂ। ਆਹ ਹੈਗੀ ਆ ਉਹ ਇੱਕ ਥਿਆ, ਇੱਕ ਅੱਧੀ ਹੋਰ ਥਿਆ ਦੇ ਨਾਲ। ਤੇ ਫਲਾਣਾ ਪੁੱਤ ਵੀਡੀਓ ਕੈਮਰੇ ਧਿਆਨ ਦੇ ਕਿੱਧਰ ਆ। ਤੇ ਜਸ਼ਨ ਆਪਣੀ ਨਿੱਕੀ ਅੱਜ ਜੱਸੂ ਵੀਡੀਓ ਬਣਾ ਰਹੀ ਹੈ। ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਓਹੋ, ਨਿਕਲ ਗਿਆ ਨਿਕਲ। ਤੇ ਬਾਕੀ ਜੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਇਹ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਆ।
ਅੰਨੀ ਦੂਰੋਂ, ਅੰਨੀ ਦੂਰੋਂ ਸੋਟ।
ਹੈਂ, ਹੋਰ ਸਿਰਤੀ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ ਸ਼ੇਅਰ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਪਲੀਜ਼ ਸਾਰੇ ਜਣੇ।
ਹੁਣ ਦੇਖਿਓ,
ਇੱਕ ਤਾਂ ਜੀ ਉਹ ਆ, ਜਿੰਨਾ ਜ਼ਿਆਦਾ ਥਾਂ ਉਨਾ ਹੀ ਜ਼ਿਆਦਾ ਕੂੜਾ ਵਾਧੂ ਦਾ। ਹੁਣ ਨਿੱਕੀਆਂ ਨਿੱਕੀਆਂ ਇਕੱਠੀਆਂ ਕਰਕੇ ਲੈ ਜਾਈਏ, ਇਹਨਾਂ ਨਾਲ ਆਪਾਂ ਮਚਾਵਾਂਗੇ ਅੱਗ। ਫੇਰ ਅੱਗ ਮੱਚ ਪਈ ਫਿਰ ਤਾਂ ਲੱਕੜਾਂ ਨੂੰ ਚੜ ਜੂ। ਕਿਉਂ ਬਈ ਨਿੱਕੀ, ਅੱਜ ਖਾ ਲੇਂਗੀ? ਆਲੂ ਆ ਇਕੱਲੇ।
ਖਾ ਲੂੰ, ਖਾ ਲੂੰ।
ਹੈਂ, ਆਲੂ ਆਲੂ ਤਾਂ ਤੇਰੇ ਫੇਵਰੇਟ ਹੈ ਹਨਾ ਕਿ ਪਨੀਰ?
ਹੂੰ ਸਾਰੀਆਂ ਚੀਜ਼ਾਂ,
ਹੋਰ ਕਿਹੜੀ ਕਿਹੜੀ ਸਬਜ਼ੀ ਫਿਰ ਪਸੰਦ ਆਏ ਤਾਂ ਦੱਸ ਦੇ ਅੱਜ ਫਿਰ ਮੈਨੂੰ।
ਆਲੂ, ਆਲੂ ਮਟਰ, ਮਟਰ ਪਨੀਰ ਤੇ ਛੋਲੇ ਤੇ ਭਿੰਡੀਆਂ।
ਹੂੰ ਹੂੰ ਭਿੰਡੀਆਂ ਵੀ ਖਾ ਲੈਣੀ ਹੈ?
ਹੂੰ ਕੱਲੇ ਭਿੰਡੀਆਂ,
ਅੱਛਾ, ਗੰਢੇ ਹੋਣ ਜੇ?
ਗੰਢੇ ਨਹੀਂ।
ਲੈ, ਗੰਢਿਆਂ ਬਿਨਾਂ ਭਿੰਡੀਆਂ ਸਵਾਦ ਹੀ ਨਹੀਂ ਬਣਦੀਆਂ।
ਮੈਂ ਕੱਲੀ ਭਿੰਡੀਆਂ ਖਾਂਦੀ ਹੁੰਦੀ ਹਾਂ।
ਅੱਛਾ, ਹੋਰ?
ਹੋਰ
ਜੇ ਮੈਂ ਖੂਹ 'ਚ ਗਈ ਨਾ, ਇੱਥੋਂ ਢਲੀ ਪਈ ਆ ਮਿੱਟੀ ਜੀ, ਪੰਗਾ ਹੀ ਲੈ ਲਿਆ ਵੈਸੇ ਮੈਂ ਇੱਧਰ ਆ ਕੇ। ਹੋਰ ਫਿਰ ਕਾਹਦੀ ਹੋਰ ਦੱਸ।
ਹੋਰ ਮਟਰ,
ਐਂ ਲੱਕੜਾਂ ਇਕੱਠੀਆਂ ਕਰਨੀਆਂ ਪੈਂਦੀਆਂ ਨੇ।
ਮਟਰ ਟਿੱਕਾ।
ਹੂੰ, ਉਹ ਕਿਹੜਾ ਹੁੰਦਾ ਮਟਰ ਟਿੱਕਾ? ਮੈਂ ਤਾਂ ਪਹਿਲੀ ਵਾਰ ਸੁਣਿਆ।
ਆਹ ਸਬਜ਼ੀ ਪਸੰਦ ਹੈ।
ਠੀਕ ਹੈ, ਵਾਹਿਗੁਰੂ ਵਾਹਿਗੁਰੂ। ਚਲ ਚੱਕ ਲਿਆ ਆਪਾਂ, ਬਸ ਆਪਣੇ ਆਹ ਵਾਧੂ ਹੈ ਜੀ। ਨਾਲੇ ਬਣ ਜੂਗੀ ਸਬਜ਼ੀ, ਨਾਲੇ ਹੋ ਜੂ ਦੁੱਧ ਗਰਮ। ਤੇ ਰੋਟੀਆਂ ਚੱਕ ਦੇਖਾਂਗੇ, ਜੇ ਤਾਂ ਵਧੀਆ ਚੱਲੀ ਗਈ ਅੱਗ ਫੇਰ ਤਾਂ ਚੁੱਲ੍ਹੇ ਤੇ ਬਣਾ ਲਾਂਗੇ। ਇੱਕ ਆਹ ਪਿਆ ਹੋਇਆ ਪੁੱਤ, ਤੂੰ ਚੱਕ ਲਏਗਾ?
ਕਿਹੜਾ?
ਛੱਡ ਆਹ ਸੀ ਇੱਧਰ ਆ ਵੇ। ਚਲ ਮੈਂ ਹੀ ਚੱਕ।
ਆਪਣੇ ਨਾਲ ਗੱਲਬਾਤ ਬਣ ਜੂਗੀ ਵਧੀਆ।
ਇੱਕ ਰਹਿ ਗਈ।
ਹੂੰ ਚੱਕੂਗੀ ਸਾਰੀਆਂ ਲੈ ਕੇ ਜਾਊ।
ਇੱਕ।
ਜਦੋਂ ਹੁਣ ਇੰਨਾ ਉੱਧਰ ਵਾੜੀ ਗਈ ਸੀ ਲੱਕੜਾਂ ਲਿਆਉਣ ਵਾਸਤੇ ਤਾਂ ਛੱਡਦੀ ਤਾਂ ਨਹੀਂ। ਚਲੋ ਜੀ, ਮੈਨੂੰ ਵੀ ਆ ਗਿਆ, ਤੈਨੂੰ ਵੀ ਆ ਗਿਆ, ਫੇਰ ਮੈਨੂੰ ਆ ਗਿਆ, ਜ਼ੋਰ ਲਾ ਗਿਆ।
ਤੇ ਮੁੜਕਾ ਵੀ ਆ ਗਿਆ ਇੰਨੇ ਚ।
ਹੂੰ ਚਲੋ ਜੀ, ਫੇਰ ਮਿਲਦੇ ਹਾਂ। ਲਓ ਜੀ, ਆਪਾਂ ਅੱਜ ਆਲੂਆਂ ਦੀ ਬਣਾਵਾਂਗੇ। ਹੈ ਇੰਨੇ ਕੀ ਆਲੂ, ਹੁਣ ਹੁਣ ਸਰੂਗਾ, ਸਵੇਰ ਦੀ ਸਵੇਰੇ ਦੇਖਾਂਗੇ, ਕਿਉਂਕਿ ਕੱਦੂ ਖਾ ਖਾ ਭਾਈ ਇੰਨੇ ਵੀ ਨਹੀਂ ਖਾਧੇ ਜਾਂਦੇ। ਤੇ ਸਾਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਦੀਦੀ ਕੋਫਤੇ ਬਣਾ ਲਿਆ ਕਰੋ। ਕੋਫਤੇ ਜੀ ਹਜੇ ਵੀ ਐਂ ਲੱਗਦਾ ਚੰਗੇ ਜਿਹੇ ਨਹੀਂ ਲੱਗਦੇ ਬਣਾਉਂਦੇ ਹਨਾ, ਵੀ ਕੀ ਬਣਾਉਂਦੇ ਆ ਕਿ ਨਹੀਂ। ਪ੍ਰੀਤ ਖਾ ਲੇਂਗੀ ਕੋਫਤੇ?
ਮੰਮੀ ਨੇ ਬਣਾਏ ਸੀ।
ਹੂੰ
ਹੂੰ। ਮੰਮੀ ਨੇ ਬਣਾਏ ਸੀ।
ਪਹਿਲਾਂ ਕਿਹਨੇ ਬਣਾਏ ਸੀ?
ਪਹਿਲਾਂ ਤਾਂ ਮੰਮੀ ਨੇ ਬਸ।
ਪਹਿਲਾਂ ਮੈਂ ਬਣਾਏ ਸੀ, ਮੈਂ ਬਣਾਏ ਸੀ ਪਹਿਲਾਂ।
ਹੈਂ? ਅੱਛਾ, ਮੈਨੂੰ ਪਤਾ ਨਹੀਂ ਫਿਰ।
ਓਏ ਉਹ ਬਣਦੇ ਤਾਂ ਸੌਖੀ ਆ, ਸਮਾਂ ਦੀ ਉਹ ਹੈ, ਜਿਵੇਂ ਆਪਾਂ ਗੁਲਗੁਲੇ ਬਣਾਉਣੇ ਆ ਉਵੇਂ ਬਣਦੇ ਆ। ਗਰਮੀ ਕੀ ਹੈ ਜੀ, ਬੁਰਾ ਹਾਲ ਕਰ ਰੱਖਿਆ ਗਰਮੀ ਨੇ ਤਾਂ, ਘਰੋਂ ਕੱਢਣ ਵਾਲੇ ਕਰ ਰੱਖਿਆ। ਪ੍ਰੀਤ ਖਾ ਲੇਂਗੀ ਆਲੂ ਕੱਲੇ? ਕੱਦੂ ਦੀ ਸਬਜ਼ੀ ਵਧੀਆ ਬਣੀ ਸੀ ਉਹਦੇ?
ਹੂੰ, ਨਹੀਂ ਤੋ ਤੋਰੀਆਂ ਦੀ ਨਹੀਂ ਸੀ।
ਕੱਲ ਸੀ ਤੋਰੀਆਂ ਦੀ ਤਾਂ,
ਹੂੰ, ਉਹ ਤੇਰੇ ਕੱਦੂ ਦੀ ਸਵਾਦ ਬਣੀ ਸੀ।
ਪਰਸੋਂ ਕੱਦੂ ਦੀ ਸੀ, ਕੱਲ ਤੋਰੀਆਂ ਸੀ। ਬਸ ਜੀ ਹੁਣ ਧਰ ਦਾਂਗੇ ਲੱਕੜਾਂ ਆਪਾਂ ਨੂੰ ਵਧੀਆ ਥਿਆ ਗਈਆਂ ਤੇ ਕੇਰਾਂ ਅੱਗ ਚੜ੍ਹ ਗਈ, ਨਾਲ ਇੱਕ ਅੱਧੀ ਪਾਥੀ ਲਾ ਦੂੰਗੀ ਤੇ ਮਿੰਟ ਚ ਭੈਣਾਂ ਆਖ ਦਿੰਦੀਆਂ ਪਤੀਲੀ 'ਚ ਧਰ ਦਿਆ ਕਰੋ, ਤੇ ਪਤੀਲੀ 'ਚ ਤਾਂ ਭੈਣਾਂ ਧਰ ਦਿਆ ਕਰਾਂ, ਪਰ ਥੋੜ੍ਹਾ ਜਿਹਾ ਨਾ ਵੀ ਐਂ ਹੋ ਜਾਂਦਾ ਵੀ ਰੋਟੀ ਪ੍ਰੀਤ ਵਰਗਿਆਂ ਨੇ ਹਨਾ ਖਾਣੀ ਹੁੰਦੀ ਹੈ, ਖਾ ਕੇ ਰੋਟੀ ਫਿਰ ਇਹਨਾਂ ਨੇ ਜਾਣਾ ਹੁੰਦਾ ਹਨਾ, ਕਈ ਵਾਰੀ ਭੇਜਣੀ ਹੁੰਦੀ ਹੈ, ਫਿਰ ਐਂ ਹੋ ਜਾਂਦਾ ਵੀ ਚਲੋ ਦਵਾ ਦਵ ਟਾਈਮ ਨਾਲ ਪਕਾ ਕੇ ਭੇਜ ਦਈਏ ਹਨਾ। ਤੇ ਤਾਂ ਕਰਕੇ ਫਿਰ ਮੈਂ ਹੁਣ ਤੋਂ ਵੀ ਮੈਂ ਉਹ ਵੀ ਮੈਂ ਸੋਚਿਆ ਤਾਂ ਹੈਗਾ ਵੀ ਪਹਿਲਾਂ ਤਾਂ ਆਪਾਂ ਆਪਣੇ ਆਹ ਜਿਹੜਾ ਇਹਦੇ ਵਿੱਚ ਧਰਦੇ ਹੁੰਦੇ ਸੀ ਤਪਲਾ ਆਹ ਆਪਣੇ ਕੁੱਜੇ 'ਚ, ਤੇ ਹੁਣ ਇਹਦੇ ਨਾਲ ਥੱਲੋਂ ਥੋੜ੍ਹੀ ਜਿਹੀ ਐਂ ਵੀ ਐਂ ਲੱਗਦਾ ਵੀ ਜਿਵੇਂ ਤੇਲ ਜਿਹੀ ਚੱਲ ਗਈ ਹੁੰਦੀ ਹੈ, ਤੇ ਮੈਨੂੰ ਐਂ ਹੋ ਜਾਂਦਾ ਵੀ ਮਹਾ ਜੇ ਕਿਤੇ ਮੈਂ ਤੜਕਾ ਤੁੜਕਾ ਲਾਉਣ ਲੱਗ ਗਈ, ਨਾ ਜਾਣੇ ਜਮੀ ਫੁੱਟ ਗਿਆ ਪਾਟ ਗਿਆ ਹਨਾ, ਸਾਰੀ ਸਬਜ਼ੀ ਖਰਾਬ ਹੋ ਜੂਗੀ।
ਤੇ ਇਹਨੂੰ ਫਿਰ ਮੈਂ ਉਦੋਂ ਦਾ ਛੇੜਿਆ ਹੀ ਨਹੀਂ, ਅੱਗੇ ਤਾਂ ਮੈਂ ਇਸੇ 'ਚ ਹੀ ਧਰਦੀ ਹੁੰਦੀ ਸੀ। ਤੇ ਬਾਕੀ ਇਹ ਚੁੱਲ੍ਹੇ ਤੇ ਇੰਨਾ ਲੋਟ ਨਹੀਂ ਆਉਂਦਾ ਜੀ, ਇਹ ਤਾਂ ਜਿਵੇਂ ਹਾਰੇ ਹੂਰੇ 'ਚ ਧਰਨਾ ਹੋਵੇ, ਹਾਰੀ 'ਚ ਹਨਾ, ਫੇਰ ਵਧੀਆ ਹੁੰਦਾ। ਤੇ ਹੁਣ ਕਿਤੇ ਸਾਡੇ ਕੋਈ ਆਇਆ ਨਾ ਚੁੱਲ੍ਹੇ ਵਿੱਚ ਨਾਲੇ ਤੰਦੂਰ ਵਿੱਚ ਨਾਲੇ, ਤੇ ਮੈਂ ਹਾਰਾ ਲਊਂਗੀ, ਤੇ ਫਿਰ ਤਾਂ ਹਾਰੇ ਵਿੱਚ ਕੋਈ ਸਬਜ਼ੀ ਧਰਦੇ, ਭਲਾ ਮੂੰਗੀ ਮਾਂਗੀ ਜਿਵੇਂ ਆਪਾਂ ਬਣਾਉਣੀ ਹੈ, ਦੂਜੀ ਤਾਂ ਦਾਲਾਂ ਹਨਾ, ਤਾਂ ਉਹ ਵੀ ਹਾਰੇ 'ਚ ਧਰਦੇ। ਤੇ ਜਿੱਦੇ ਕਿਤੇ ਆਇਆ ਤੇ ਉਹਦੇ ਲਵਾਂਗੇ। ਤੇ ਅੱਗ ਤਵਾ ਚੜ ਗਿਆ ਤੁਹਾਡੇ ਚੱਕਰ 'ਚ, ਮੈਂ ਤੁਹਾਡੇ ਕੋਲ ਖੜ ਗਈ।
ਕੈਸੇ ਹੋ?
ਮੇਰੀ ਗੱਲ ਸੁਣ ਨਿੱਕੀ, ਅੱਜ ਤਾਂ ਤੇਰੀ ਫੇਵਰਟ ਸਬਜ਼ੀ ਆ ਆਲੂ, ਅੱਜ ਤਾਂ ਨਹੀਂ ਖਾਂਦੀ ਪਰੌਂਠੇ?
ਪਹਿਲਾਂ ਅੰਮੀ ਕੱਦੂ ਕਹਿੰਦੀ ਸੀ।
ਕੱਦੂ ਨਹੀਂ ਪੁੱਤ, ਇਹਦੇ ਲੋਟ ਨਹੀਂ ਆਉਂਦੇ ਪਰੌਂਠੇ।
ਨਾ, ਪਹਿਲਾਂ ਤੂੰ ਅੰਮੀ ਕੱਦੂ ਕਹਿੰਦੀ ਸੀ, ਅੱਜ ਤਾਂ ਤੇਰੀ ਫੇਵਰੇਟ ਸਬਜ਼ੀ।
ਤਵਾ ਬਹੁਤ ਚੜ ਗਿਆ ਆਪਣਾ।
ਓਏ, ਕਿਉਂ ਦੱਸੂ?
ਤੂੰ ਨਾਲ ਆ ਜਸ਼ਨ।
ਨਾ।
ਹੋਰ
ਕੰਮ ਹੀ ਨਹੀਂ ਕੀਤਾ ਅੱਜ।
ਫਿਰ ਹਮ ਭਿੰਡੀਆਂ।
ਜਾ ਚੱਕ ਲਿਆ ਬਾਟੀ ਥਾਲ, ਚੱਕ ਲੈ, ਚੱਕ ਲੈ, ਪ੍ਰੀਤ ਦਾ ਵੀ ਚੱਕ ਲਿਆ ਭਾਂਡੇ।
ਅੰਮੀ ਝਾੜੂ ਕੇ ਸੰਦਿਆ ਰੱਖੇ हैं।
ਕੋਈ ਨਹੀਂ, ਉੱਠ ਖੜੀ।
ਨਹੀਂ ਤੇ ਇੱਕ ਖਾਏਂਗੀ?
कितने बजे?
ਹਾਂ, ਇੱਕ ਚ ਖਾ ਲਾਂ।
कितने बजे? चार बजे उठेंगे, चार बजे।
ਕਿਉਂ ਚਾਰ ਵਜੇ ਉੱਠਣਾ?
ਗੰਡਾ ਖਾਓਗੇ? ਗੰਡਾ
ਯੈਸ।
ਚਾਰ ਵਜੇ ਉੱਠਣਾ।
ਗੰਡਾ ਫਿਰ ਮੈਨੂੰ ਲਿਆ ਦਿਓ, ਮੈਂ ਚੀਰ ਦੂੰਗੀ।
ਗੁਰਦੁਆਰੇ ਆਵਾਂਗੇ।
ਕੋਈ ਨੀ, ਜਾ। ਕੱਲ ਨੂੰ ਹੈ ਜੀ ਆਪਣੇ ਜਸ਼ਨੇ ਦਾ ਬਰਥਡੇ।
ਬੁੱਢਾ ਹੋਣ ਦੀ ਪ੍ਰਕਿਰਿਆ ਸਟਾਰਟ।
ਹੂੰ ਚੌਦਵਾਂ ਸਾਲ ਸਟਾਰਟ ਹੋ ਗਿਆ।
ਸੋਲ੍ਹਵਾਂ।
ਲੈ ਪੁੱਤ,
ਤੇਰਵਾਂ ਇਹ, ਚੌਦਵਾਂ ਆ ਜਾਊਗਾ।
ਇੱਕ ਬਾਟੀ ਚ ਖਾ ਲੂੰਗੀਆਂ?
ਹੂੰ।
ਥੋੜੀ ਨਹੀਂ ਹੋਊ ਦਾਲ ਤੈਨੂੰ।
ਫਿਰ ਦੱਸੋ, ਅੱਡ ਖਾ ਲੂ।
ਜੱਸੂ ਨੂੰ ਅੱਡ ਪਾ ਦੂੰ, ਪਈ ਆ ਬਾਟੀ। ਤੂੰ ਵਾਹਵਾ ਖਾਣਾ ਪੁੱਤ ਦਾਲ। ਲੱਸੀ ਵੀ ਨਹੀਂ, ਲੱਸੀ ਕੱਚੀ
ਹੂੰ।
ਮੈਂ ਬਣਾ ਬਣਾਉਣੀ ਆ ਮੈਂ।
ਮੈਂ ਪਾਣੀ ਭਰਤਾ।
ਉੱਠ, ਮੈਂ ਕਿਹਾ ਤੁਹਾਡੀਆਂ ਰੋਟੀਆਂ ਲਾਵਾਂ, ਫਿਰ
ਤੂੰ ਪੀ ਲਾ।
ਇਹ ਚ ਵੀ ਨਹੀਂ।
ਬਣਾਉਣੀ।
ਨਾ ਵੀ ਮੇਰਾ ਗਲਾਸ ਪਿਆ ਉੱਥੇ।
ਨਿੱਕੀ, ਤੂੰ ਤਾਂ ਕਾਲਜ ਪੀ ਲਈ ਪੁੱਤ ਪਾਣੀ, ਕਿ ਲੱਸੀ ਪੀਏਂਗੀ?
ਕੋਲ ਲਿਆ। ਉਹ ਪਾ ਲੱਸੀ, ਲੈ ਪਾਣੀ ਭਰ ਲਿਆ।
ਲੱਸੀ ਪੀਣੀ ਕਾਚ? ਕੋਈ ਨਹੀਂ, ਉਹ ਪੀਣਾ ਹੈ, ਪੀਣਾ ਤਾਂ ਨਹੀਂ ਡੋਲ ਲਿਆ। ਲੱਸੀ ਬਣਾ ਦਿੰਦੀ ਹਾਂ ਮੈਂ ਤੁਹਾਡੀ ਦੋ ਮਿੰਟਾਂ 'ਚ। ਬਾਹਰ ਪਾਉਣੀ ਆ। ਲੋ ਜੀ, ਪ੍ਰੀਤ ਹੋਰੀਆਂ ਖਾਈ ਜਾਂਦੀ ਹੈ ਰੋਟੀ। ਦੋ ਦੇ ਦਾਂ, ਤਿੰਨ ਦੇ ਦਾਂ? ਦੋ।
ਰੱਜ ਕੇ ਖਾ ਲਿਓ। ਤੇ ਤੱਤੀਆਂ ਤੱਤੀਆਂ ਦਾ ਵੱਧ ਖਾਧੀਆਂ ਜਾਂਦੀਆਂ ਨੇ। ਬਾਕੀ ਪ੍ਰੀਤ ਨਾ ਸਾਡੀ ਤੱਤੀਆਂ ਰੋਟੀਆਂ ਖਾ ਕੇ ਖੁਸ਼ ਆ। ਤੇ ਭਲਾਂ ਦੀ ਭੈਣ ਹੈ ਨਹੀਂ ਜੀ, ਆਪਾਂ ਆਪਦੇ ਭੈਣ ਵਾਲੇ ਫਰਜ਼ ਨਿਭਾ ਰਹੇ ਆ। ਜਵਾਕੜੀਆਂ ਨੂੰ ਤਾਂ ਨਹੀਂ ਉਹ ਕਰਨਾ, ਭੁੱਖਾਂ ਮਾਰਨਾ, ਇਹਨਾਂ ਦਾ ਕੀ ਕਸੂਰ ਆ ਵਿਚਾਰੀਆਂ ਦਾ। ਇੱਥੇ ਤਾਂ ਚੱਲੀ ਜਾਣਾ ਰੰਡੀ ਰੋਣਾ ਬਸ ਇਹ। ਤੇ ਚਲੋ ਜੀ, ਖਾਈ ਜਾਂਦੀਆਂ ਰੋਟੀਆਂ। ਮੈਂ ਤਾਂ ਕੱਲ ਵੀ ਇਹਨੂੰ ਨਿੱਕੀ ਨੂੰ ਪਰੌਂਠੇ ਪਕਾਏ ਸੀ, ਤੇ ਫਿਰ ਇਹ ਨਾ ਜਦੋਂ ਪਰੌਂਠੇ ਖਾ ਲੈਂਦੀ ਹੈ ਤੇ ਫਿਰ ਇਹ ਪਿੰਡਾ ਜਿਹਾ ਪੱਟਣ ਲੱਗ ਜਾਂਦੀ ਹੈ, ਇਹਦੇ ਲੋਟ ਨਹੀਂ ਆਉਂਦੇ। ਤੇ ਤਾਂ ਕਰਕੇ ਫਿਰ ਮੈਂ ਅੱਜ ਆਲੂ ਥੋੜੇ ਸੀਗੇ, ਫਿਰ ਮੈਂ ਬਣਾਏ ਤਾਂ ਆਲੂ, ਮੈਂ ਕਿਹਾ ਆਲੂ ਬਣਾਉਂਗੀ, ਕਿਉਂਕਿ ਆਲੂਆਂ ਨਾਲ ਫਿਰ ਇਹ ਰੋਟੀ ਖਾ ਲੈਂਦੀ ਹੈ, ਪਰੌਂਠੇ ਨਹੀਂ ਖਾਂਦੀ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਾਂਗੇ। ਭਲਾਂ ਦੀ ਵੀਡੀਓ ਛੋਟੀ ਬਣੀ ਆ, ਪਰ ਸਾਰੇ ਜਣੇ ਫੁੱਲ ਵਾਚ ਕਰ ਲਿਓ। ਬਸ ਜਵਾਕਾਂ ਨਾਲ ਜੀ ਆ ਜਾਂਦੇ ਆ ਵਧੀਆ, ਨਾਲੇ ਆਪ ਦਾ ਜੀ ਲੱਗ ਜਾਂਦਾ, ਨਾਲੇ ਜਵਾਕਾਂ ਦਾ ਜੀ ਲੱਗ ਜਾਂਦਾ, ਇਹਨਾਂ ਦਾ ਟਾਈਮ ਪਾਸ ਹੋ ਜਾਂਦਾ ਵਿਚਾਰੀਆਂ ਦਾ, ਤੇ ਚਲੋ ਆਪ ਦਾ ਵੀ ਹੋ ਜਾਂਦਾ ਇਹਨਾਂ ਦੇ ਨਾਲ, ਹਨਾ। ਮੈਂ ਤਾਂ ਇਹਨਾਂ ਵਰਗੀਆਂ ਆਪ ਜਦੋਂ ਖੇਡਦੇ ਆ ਨਾਲ ਹੀ ਲੱਗ ਜਾਣੀ ਖੇਡਣ, ਹਨਾ ਇਸ ਨਾਲ ਕਿ ਨਹੀਂ।
ਹੂੰ।
ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਕਰਦੇ ਆ ਆਪਾਂ ਇੱਥੇ ਐਂਡ। ਮਿਲਾਂਗੇ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਬਾਕੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ। ਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।